ਇੱਥੇ ਟੀਬੀ ਤੇ ਸਾਹ ਤੱਕ ਦੇ ਮਰੀਜ਼ ਲੋਟ ਹੋ ਗਏ ਜੀ। ਕੋਈ ਚਾਹੇ ਪੁਰਾਣੇ ਸਮੇਂ ਤੋਂ ਪੰਪ ਲੈਂਦਾ ਸੀਗਾ, ਕੋਈ ਟੀਬੀ ਦੀ ਦਵਾਈ ਖਾਂਦਾ ਸੀਗਾ। ਆਪਾਂ ਦਵਾਈਆਂ ਖਾ ਖਾ ਅੱਕ ਗਏ ਜੀ। ਚਾਹੇ ਬੱਚਿਆਂ ਨੂੰ ਅੱਜ ਕੱਲ੍ਹ ਦਾ ਮੌਸਮ ਚੱਲ ਰਿਹਾ, ਜਿਵੇਂ ਅੱਜ ਕੱਲ੍ਹ ਦੇ ਮੌਸਮ ਵਿੱਚ ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ, ਆਪਾਂ ਦਵਾਈਆਂ ਵੀ ਨਹੀਂ ਬਾਹਲੀਆਂ ਦੇ ਸਕਦੇ। ਆਪਾਂ ਆਏ ਹੋਏ ਜੀ ਬਾਬਾ ਜੀ ਦੇ ਸਥਾਨ ਤੇ। ਇੱਥੇ ਗੁੰਮਟ ਪੀਰ ਦੀ ਸਮਾਧ ਬਣੀ ਹੋਈ ਹੈ। ਕੋਈ ਵੀ ਜਿੱਥੋਂ ਮਰਜ਼ੀ ਆ ਜੇ, ਤੁਹਾਨੂੰ ਨਿਰਾਸ਼ ਹੋ ਕੇ ਨਹੀਂ ਜਾਣਾ ਪਊ ਇੱਥੋਂ। ਆਹ ਮਹਾਂਪੁਰਸ਼ਾਂ ਦੀ ਇੱਥੇ ਸੇਵਾ ਲੱਗੀ ਹੋਈ ਹੈ। ਇੱਥੋਂ ਤੁਸੀਂ ਕਰਨਾ ਕੀ ਹੈ ਜੀ, ਇੱਥੇ ਠਿੱਕਰੀ ਮਿਲਦੀ ਆ। ਦੇਖੋ, ਇੱਥੇ ਸਮਾਧ ਦੇ ਮੂਹਰੇ ਠਿੱਕਰੀਆਂ ਪਈਆਂ ਨੇ। ਇਹ ਠਿੱਕਰੀ ਵਰਤਣੀ ਕਿਵੇਂ, ਆਪਾਂ ਮਹਾਂਪੁਰਸ਼ਾਂ ਨਾਲ ਗੱਲ ਕਰਾਉਂਦੇ ਆ। ਕੋਈ ਵੀ ਬੰਦਾ ਜੇ ਠਿੱਕਰੀ ਲੈ ਕੇ ਜਾਊਗਾ, ਠੀਕ ਹੋ ਗਿਆ। ਕਿਵੇਂ ਰੱਖ ਕੇ ਜਾਣੀ ਹੈ, ਕਿਵੇਂ ਤੁਸੀਂ ਵਰਤਣੀ ਹੈ, ਇਹ ਆਪਾਂ ਬਾਬਾ ਜੀ ਨਾਲ ਗੱਲ ਕਰਦੇ ਹਾਂ। ਮਹਾਰਾਜ ਬਾਬਾ ਜੀ।
ਗੁਰੂ ਭਲਾ ਕਰੇ ਮਹਾਰਾਜ।
ਬਾਬਾ ਜੀ, ਕੀ ਮਹੱਤਤਾ ਇਹਦੀ, ਵਰਤਣੀ ਕਿਵੇਂ ਹੈ ਠਿੱਕਰੀ, ਕਿਹੜੇ ਕਿਹੜੇ ਰੋਗ ਇੱਥੇ ਲੋਟ ਹੁੰਦੇ ਨੇ, ਮਾੜਾ ਜਿਹਾ ਡਿਟੇਲ ਚ ਦੱਸ ਦਿਓ।
ਇਹਦੇ ਨਾਲ ਭਾਈ ਸਾਰੇ ਠੀਕ ਹੁੰਦੇ ਤਕਰੀਬਨ।
ਅੱਛਾ ਜੀ, ਤੇ ਕਿੰਨੀ ਮਰਜ਼ੀ ਪੁਰਾਣਾ ਸਾਹ ਖਾਂਸੀ ਹੋਵੇ ਜੀ। ਤੇ ਵਰਤਣੀ ਕਿਵੇਂ ਹੈ ਜੀ ਫਿਰ ਇਹ?
ਇਹ ਵਰਤਣੀ ਭਾਈ, ਇਹ ਚੱਟਣੀ ਪੈਂਦੀ ਹੈਗੀ।
ਅੱਛਾ ਜੀ, ਪੂਰਾ ਪ੍ਰੋਸੈਸ ਦੱਸ ਦਿਓ ਵੀ ਉਰੋਂ ਲਿਜਾ ਕੇ ਕਿਵੇਂ ਵਰਤਣੀ ਹੈ, ਕਿਵੇਂ ਰੱਖ ਕੇ ਜਾਣੀ ਹੈ ਜੀ।
ਇਹਨੂੰ ਭਾਈ ਚੱਟੇ ਜਿੰਨਾ ਹੋ ਸਕੇ।
ਅੱਛਾ ਜੀ। ਨਹੀਂ, ਤੁਸੀਂ ਕਹਿੰਦੇ ਸੀ ਪਹਿਲਾਂ ਵੀ ਜਿਵੇਂ ਉਰੋਂ ਲਿਜਾ ਕੇ ਕੱਚੇ ਦੁੱਧ ਨਾਲ ਧੋ ਕੇ ਫਿਰ।
ਨਾ।
ਹਾਂਜੀ।
ਜਦੇ ਧਰ ਕੇ ਜਾਣੀ ਭਾਈ, ਉਹਦੇ ਸੁੱਚੀ ਕਰਕੇ ਧਰ।
ਅੱਛਾ, ਵੀ ਊਂ ਅਗਲਾ ਸੁੱਚੀ ਕਰਕੇ ਰੱਖ ਕੇ ਜਾਂਦਾ, ਜਿਹੜਾ ਬੰਦਾ ਲੋਟ ਹੋ ਜਾਂਦਾ ਹੈਗਾ। ਤੁਸੀਂ ਚੱਟੀ ਹੋਊਗੀ ਇਹ, ਕੱਚੀ ਲੱਸੀ ਚ ਧੋ ਕੇ ਸੁੱਚੀ ਕਰਕੇ ਇਹਨੂੰ ਫਿਰ ਰੱਖ ਕੇ ਜਾਣੀ ਹੈ ਜੀ। ਸੇਵਾ ਪਾਣੀ ਕੀ ਹੈ ਜੀ?
ਸੇਵਾ ਪਾਣੀ ਭਾਈ ਹਾਲੇ ਦੀ ਸਰਧਾ।
ਅੱਛਾ ਜੀ।
ਐਂ ਜੋਤ ਚੱਲਦੀ, ਤੇਲ, ਕੋਈ ਝਾੜੂ ਜਾਂ ਕੋਈ ਉਹਨਾਂ ਨੇ ਸ਼ੱਕਰ ਲਿਆਉਣੀ।
ਬੰਨ ਬਨੇਜ ਕੀ ਹੈ ਜੀ ਇਹਦਾ?
ਇਹਦਾ ਬੰਨ ਬਨੇਜ ਭਾਈ ਇਹੀ, ਇੱਕ ਤਾਂ ਦਵਾਈ ਨਾ ਲਓ ਪਹਿਲਾ ਨੰਬਰ ਤਾਂ।
ਅੱਛਾ ਜੀ।
ਦੂਜਾ ਨੰਬਰ ਇਹਦਾ ਇਹ ਹੈ ਭਾਈ ਆਂਡਾ ਦਾਰੂ ਮੀਟ ਦਾ ਪਰਹੇਜ ਰੱਖੇ।
ਅੱਛਾ, ਵੀ ਦਾਰੂ ਮੀਟ ਆਂਡਾ ਦਾ ਤੁਸੀਂ ਪਰਹੇਜ ਰੱਖਣਾ ਹੈ ਵੀ।
ਹਾਂ।
ਕੋਈ ਵੀ ਨਸ਼ਾ ਨਹੀਂ ਕਰਨਾ ਵੀ ਕਹਿਣ ਦਾ ਮਤਲਬ
ਨਸ਼ਾ ਦਾ ਭਾਈ ਹੋਰ ਕੋਈ ਖਾਈ ਪੀ ਨਹੀਂ ਜਾਂਦਾ, ਉਹਦਾ ਕੋਈ ਉਹ ਨਹੀਂ। ਜਿਹੜਾ ਡਿਕਰੀ ਚੱਟਣੀ, ਆਂਡਾ ਦਾਰੂ ਮੀਟ ਦਾ ਪਰਹੇਜ ਹੋਣਾ ਚਾਹੀਦਾ।
ਜੀ ਮਹਾਰਾਜ।
ਤੇ ਇੱਕ ਦਵਾਈ ਨਾ ਲਓ ਭਾਈ, ਦਵਾਈ ਤਾਂ ਜੇ ਕੋਈ ਵਿੱਚ ਦੀ ਅਣਸਰਦੇ ਨੂੰ ਲੈਣੀ ਪੈ ਜੇ ਤਾਂ ਕੀ ਕਹਿਣਾ, ਨਹੀਂ ਲੋੜ ਹੀ ਨਹੀਂ ਪੈਂਦੀ ਭਾਈ ਕੋਈ।
ਠੀਕ ਹੈ ਮਹਾਰਾਜ।
ਹਾਂ।
ਲਓ ਜੀ, ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਸਾਰਿਆਂ ਦੇ ਭਲੇ ਦੀ ਵੀਡੀਓ ਹੈਗੀ। ਕੋਈ ਬੰਦਾ ਦਵਾਈ ਨਹੀਂ ਵੀ ਲੈ ਸਕਦਾ, ਪਹੁੰਚ ਰੱਖ ਸਕਦਾ ਹਨਾ। ਤੁਹਾਨੂੰ ਲੋਕੇਸ਼ਨ ਦੱਸ ਦਿਆਂ ਵੀ ਇਹ ਲੋਕੇਸ਼ਨ ਕਿਹੜੀ ਹੈਗੀ। ਲੋਕੇਸ਼ਨ ਹੈਗੀ ਹੈ ਜੀ ਬੁਢਲਾਡਾ ਤਹਿਸੀਲ, ਜ਼ਿਲ੍ਹਾ ਮਾਨਸਾ। ਜਿਹੜਾ ਬੰਦਾ ਬੁਢਲਾਡੇ ਕੰਨੀਓਂ ਆਊਗਾ ਤਾਂ ਉਹ ਤੁਸੀਂ ਇੱਧਰ ਸੈਦੇ ਵਾਲਾ ਸਸਪਾਲੀ ਹੋ ਕੇ ਆਣਾ, ਇੱਥੇ ਚੁਰਸਤਾ ਪੈਂਦਾ ਜੀ ਤੇ ਉਹ ਸਾਹਮਣੇ ਬਾਬਾ ਜੀ ਦਾ ਸਥਾਨ ਬਣਿਆ ਹੋਇਆ, ਕੱਚਾ ਰਸਤਾ ਜਾਂਦਾ ਹੈ। ਜਿਹੜੇ ਬੰਦੇ ਬੋਹਾ ਤੋਂ ਆਣਗੇ ਜਾਂ ਇੱਧਰੋਂ ਰਤੀਆ ਸਾਈਡ ਆਣਗੇ, ਤੁਸੀਂ ਇੱਧਰ ਬੋਹਾ ਵਿੱਚ ਦੀ ਹੋ ਕੇ ਆਣਾ ਜੀ। ਤੇ ਇੱਧਰ ਹੈਗੇ ਜੀ ਬਰੇਟਾ ਸਾਈਡ, ਟੋਡਰਪੁਰ ਪਿੰਡ ਹੈ। ਜਿਹੜੇ ਬੰਦੇ ਬਰੇਟਾ ਸਾਈਡ ਤੋਂ ਆਣਗੇ, ਤੁਸੀਂ ਇੱਧਰ ਦੀ ਆਣਾ। ਵੀਡੀਓ ਸ਼ੇਅਰ ਕਰ ਦਿਓ, ਕੋਈ ਕਿਸੇ ਦਾ ਭਲਾ ਹੋ ਸਕੇ ਜੀ।